ਕੱਲ ਥਾਣਾ ਸੇਖਵਾ ਇੱਕ ਵਰਤਸਾ ਦਰਦੀ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਸਾਨੂੰ ਕਿੰਦਾ ਮਸੀਹ ਸਤ ਕੋਏ ਤੋਂ ਉਹਦੇ ਤੋਂ ਇੱਕ ਅਸੀਂ ਵੈਪਨ ਰਿਕਵਰ ਕੀਤਾ ਸੀ ਉਹਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹ ਕੋਏ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ ਉਹਨਾਂ ਚੋਂ ਇੱਕ ਬੰਦੇ ਨੂੰ ਪਛਾਣਦਾ ਸੀ ਇਹ ਬੰਦਾ ਨਾਰਪੁਰ ਖੱਦਰ ਦਾ ਮਲਕੀਤ ਸਿੰਘ ਸਨ ਆਫ ਮਲਕੀਤ ਸਿੰਘ ਬੱਦੋ ਸਨ ਆਫ ਤਰਸੇਮ ਸਿੰਘ ਇਹਨੂੰ ਨਾਂ ਨੂੰ ਜਾਣਦਾ ਸੀ ਇਹਦਾ ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਥ ਇਨਸਾਫ ਕੀਤਾ ਸੀ ਕਿ ਬਈ ਪੁਲਿਸਪਾਸ ਆਪਣੇ ਡਿਊਰਿੰਗ ਅਰੋਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਹੈਗਾ ਕਿ ਬੇਸਿਕਲੀ ਇਹ ਤੇ ਖਾਲੀ ਹੱਥ ਫੜਿਆ ਗਿਆ ਸੀ ਇੱਕ ਪਿਸਟਲ ਆ ਉਹਦੇ ਕੋਲ ਇਹ ਜਿਹੜੀ ਕਲੀਅਰ ਕਲਾ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਆ ਲਾਲਪੁਰ ਦੇ ਏਰੀਆ ਤੋਂ ਦਾ ਉਹਦੇ ਇੱਕ ਖਾਸ ਸਪੌਟ ਨੇ ਦੱਸਿਆ ਕਿ ਬਾਦਰੀ ਜਗ੍ਹਾ ਬਣੀ ਹੈ ਤੇ ਉੱਥੇ ਜਿਹੜੇ ਸਪੌਟ ਤੇ ਖੜੇ ਨੇ ਜਿਹੜੇ ਸਪੌਟ ਤੇ ਇੱਥੇ ਖੜੇ ਆ ਫਿਰ ਐਸਐਚਓ ਸਾਹਿਬ ਜਿਹੜੇ ਸਾਡੇ ਐਸਆਈ ਰਜਵੰਤ ਕੌਰ ਨੇ ਐਸਐਚਓ ਸੇਖਵਾਨ ਨੇ ਇਹਨਾਂ ਦੀ ਕੀ ਮੱਥੇ ਲੈ ਕੇ ਜਦੋਂ ਆਈ ਐਪਰਿਕਾਸ਼ਨਸ ਤੋਂ ਪੂਰੀਆਂ ਰੱਖੀਆਂ ਸੀ ਕਿਉਂਕਿ ਨੀਸੈਂਟ ਪੋਜ਼ਿਟਿਵ ਹੋਇਆ ਪਰ ਫਿਰ ਵੀ ਕਿਉਂਕਿ ਥੋੜੀ ਇੰਡੀਪੈਂਡੈਂਸੀ ਥੋੜੀ ਦੇਣੀ ਪੈਂਦੀ ਉਹਨੂੰ ਪ੍ਰਿਕਾਸ਼ਨ ਜਿਸ ਲਈ ਕੋਈ ਰਿਕਵਰ ਕਰਾਉਂਦਾ ਪ੍ਰਿਕਾਸ਼ਨਸ ਪੂਰੀਆਂ ਸੀ ਬਟ ਫਿਰ ਵੀ ਉਹਨੇ ਆਪਣੇ ਵਾਪਨ ਉਥੋਂ ਕੱਢ ਕੇ ਤੇ ਖੋਦਾਂ ਦੇ ਦੋ ਫਾਇਰ ਕਰ ਦਿੱਤੇ ਦੋ ਫਾਇਰ ਮਿਸ ਕਰਤੇ ਫਿਰ ਇਹਨਾਂ ਨੇ ਦੂਸਰੇ ਐਸਐਚਓ ਸਾਬਤ ਤੇ ਥੋੜੇ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਦਿੱਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ ਚੈਲੰਜ ਦਿੱਤਾ ਕਿ ਆਪਣਾ ਹਥਿਆਰ ਛੋੜ ਦੇ ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਕੰਮ ਕਰ ਰਹੇ ਨੇ ਉਹਨਾਂ ਨੇ ਆਪਣੇ ਰਿਵੋਲਵਰ ਦੇ ਨਾਲ ਪਿਸਟਲ ਦੇ ਨਾਲ ਦੋ ਫਾਇਰ ਕੀਤੇ ਇੱਕ ਉਹਦਾ ਵੀ ਮਿਸ ਹੋ ਗਿਆ ਦੂਸਰਾ ਸਿੱਧਾ ਲੈਗ ਟੂ ਲੈਗ ਤੇ ਉਹਦੀ ਹਿੱਟ ਕੀਤਾ ਜੀ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਟਲੀ ਹਸਪੀਟਲ ਸ਼ਿਫਟ ਕੀਤਾ ਜੀ ਫਿਲਹਾਲ ਹਸਪੀਟਲ ਨੂੰ ਸੀਵਲਾ ਹਾਂਜੀ ਸੀਵਲਾ ਹਸਪੀਟਲ ਅੰਡਰ ਟੂ ਇਹ ਸਿਰਫ ਇਹ ਇਹ ਉਹ ਖਿਆਲ ਆ ਜੀ ਇਹ ਜਿਹੜੀ ਲਿੰਕ ਕਿਉਂ ਹੈ ਲੋਕ ਸਦੇ ਨਾਲ ਕਲੀਅਰਲੀ ਜਿਹੜਾ ਬੰਗੋ ਦਾ ਜਿਹੜਾ ਪ੍ਰੀਵियस ਹਿਸਟਰੀ ਹੈ ਇਹਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਂ ਨੌਰ ਦੇ ਵਿੱਚ ਵੀ ਕਾਫੀ ਵਾਰ ਦੱਤਾ ਨੇ ਜੀ ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਂ ਨੌਰ ਦੇ ਕੋਲ ਡਾਕਟਰ ਤੇ ਵੀ ਫਾਇਰ ਕੀਤੇ ਸੀ ਉੱਥੇ ਵੀ ਪਰਚੇ ਦਰਦੇ ਆ ਹੋਰ ਵੀ ਸਾਡੀਆਂ ਕਈ ਦੇਸਾਂ ਦੀ ਪੁਛਗਿਸ ਦੇ ਵਿੱਚ ਦੂਰੋਂ ਨੇੜੇ ਇਹਦੇ ਲਿੰਕ ਆਂਦੇ ਨੇ ਜੀ ਇਹ ਅਮਰਤ ਧਾਲਮ ਹੈ ਜੀ ਉਹਦੇ ਨਾਲ ਉਹਦਾ ਉਹਦਾ ਗੁਰਦਾਸ ਅਮਰਤ ਧਾਲਮ ਵਿਦੇਸ਼ ਵਿੱਚ ਹਾਂ ਜੀ ਉਹਦੇ ਨਾਲ ਜਿਹੜੇ ਦੇ ਗੁੱਗਾਂਕ ਦੇ ਨਾਲ ਤੇ ਜਿਹੜੇ ਹੈਗੇ ਸੀ ਉਹਨਾਂ ਦੇ ਐਸੋਸੀਏਟ ਅਗਰ